ਡੁਪਲੀਕੇਟ ਮਾਲ, ਇਸ ਤਰ੍ਹਾਂ ਕਹਿ ਲਓ, ਦੁਕਾਨਾਂ ਚਲਾ ਰਹੇ ਨੇ, ਝੰਡਾ ਸੱਚ ਦਾ ਲਾ ਕੇ ਦੁਕਾਨ ਝੂਠ ਦੀ ਚਲਾ ਰਹੇ ਨੇ। ਸਿੱਧੀ ਗੱਲ ਜੇ, ਇੱਥੇ ਸੱਚ ਦਾ ਹੀ ਝੰਡਾ ਜੇ, ਨਿਸ਼ਾਨ ਸਾਹਿਬ, ਤੇ ਸੱਚ ਹੀ ਗੁਰੂ ਗ੍ਰੰਥ ਸਾਹਿਬ ਬੈਠੇ ਨੇ। ਇੱਥੋਂ ਆਵਾਜ਼ ਹੀ ਸੱਚ ਦੀ ਆਂਦੀ ਹੈ ਤੇ ਸੱਚ ਤੱਕ ਹੀ ਲੈ ਕੇ ਜਾਂਦੀ ਹੈ। ਬਾਣੀ ਪ੍ਰਭ ਕੀ
ਸਭ ਕੋ ਬੋਲੇ,
ਆਪ ਅਡੋਲ ਅੱਛਾ, ਮੈਨੂੰ ਦੱਸੋ, ਤੁਹਾਡੀ ਇੱਕ ਇੱਛਾ ਪੂਰੀ ਹੋ ਜਾਏਗੀ, ਦੂਜੀ ਜਾਗੇਗੀ ਨਹੀਂ?
ਨਾ ਕਬਹੂੰ ਡੋਲੇ।
ਜੇ ਟੀਵੀ ਵੱਡਾ ਆ ਗਿਆ, ਸਕੂਟਰ ਨਹੀਂ ਚਾਹੀਦਾ ਹੋਏਗਾ? ਫਿਰ ਸਕੂਟਰ ਤੋਂ ਬਾਅਦ ਕਾਰ ਨਹੀਂ, ਫਿਰ ਸਟੇਟਸ ਨਹੀਂ ਵੱਡਾ ਚਾਹੀਦਾ? ਬੰਦੇ ਦੇ ਹੱਥ 'ਚ ਹੋਏ, ਮਹਾਰਾਜ ਕਹਿੰਦੇ, ਇਸਕੇ ਹਾਥ ਹੋਏ ਤਾਂ
ਸਭ ਕਿਛ ਲੇ।
ਪਰ ਮਹਾਰਾਜ ਕਹਿੰਦੇ ਨੇ, ਸਾਨੂੰ ਕੀ ਸਿਖਾਇਆ? ਜੋ ਤਿਸ ਭਾਵੈ
ਸੋਈ ਕਰੇ।
ਬੰਦੇ ਦੀ ਵੈਸੇ ਕੁਝ ਲੋੜ ਕਿੰਨੀ ਹੈ? ਕਾਰਜ 3.5 ਹੱਥ, ਘਣੀ ਤਾਂ 3.75।
ਚਾਰ।
ਬਸ ਐਨੀ ਸਾਡੀ ਜਗ੍ਹਾ ਚਾਹੀਦੀ ਹੁੰਦੀ ਹੈ ਨਾ, ਘਣੀ ਤਾਂ 3.75। ਪਰ ਅਸੀਂ ਕਿੰਨਾ 2-2 ਹਜ਼ਾਰ ਗਜ਼ ਦੀਆਂ ਜਗ੍ਹਾ ਲੈ ਕੇ ਵੀ ਅਸੀਂ, ਗੁਰੂ ਮੇਰਾ ਪਤਾ ਕੀ ਕਰਦਾ ਜੇ? ਗੁਰੂ ਇੱਛਾਵਾਂ ਹੀ ਖਤਮ ਕਰ ਦਿੰਦਾ ਹੈ। ਉਹ ਤੇ ਬਸਤਾ ਤੂਟੀ ਝੋਂਪੜੀ ਚੀਰ ਸਭ ਛਿੰਨਾ। ਜਾਤ ਨਾ ਪਤ ਨਾ ਆਦਰੋ ਉਦਿਆਨ ਭਰਮੀਨਾ, ਮਿੱਤਰ ਨਾ ਇਠ ਤਨ ਰੂਪਹੀਨ ਕਿਛ ਸਾਕ ਨਾ ਸਿੰਨਾ। ਮਹਾਰਾਜ ਕਹਿੰਦੇ ਨੇ, ਮੇਰੀ ਨਜ਼ਰਾਂ 'ਚ ਵੇਖੋ, ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਭੀਨਾ, ਤਿਸ ਕੀ ਧੂੜ ਮਨ ਉਧਰੇ। ਕਹਿੰਦੇ ਨੇ, ਉਹਦੀ ਮੈਂ ਧੂੜੀ ਚਾਹਨਾ, ਜਿਹੜੀ ਆਪਣੀਆਂ ਕਾਮਨਾਵਾਂ ਨੂੰ, ਵਾਸ਼ਨਾਵਾਂ ਨੂੰ, ਇੰਦਰੀਆਂ ਨੂੰ ਕੰਟਰੋਲ ਕਰਕੇ ਮੇਰੀ ਨਾਮ ਦੀ ਆਸ ਰੱਖਦੇ ਨੇ। ਮਹਾਰਾਜ ਕਹਿੰਦੇ, ਮੇਰੀ ਨਜ਼ਰਾਂ 'ਚ ਪੁੱਛੋ, ਤਿਸ ਕੀ ਧੂੜ ਮਨ ਉਧਰੇ। ਕਹਿੰਦੇ, ਮੈਂ ਉਹਦੀ ਧੂੜੀ ਚਾਹਨਾ। ਪ੍ਰਭ ਹੋਏ ਸੁਪ੍ਰਸੰਨਾ। ਤੋ ਮਹਾਰਾਜ ਇੱਥੇ ਕਹਿ ਰਹੇ ਨੇ, ਹਰ ਜਸ ਰੇ ਮਨਾ ਗਾਏ ਲੈ। ਹੁਣ ਗਾਣਾ ਕੀ ਹੈ? ਉਹਦੀ ਰਜ਼ਾ ਵਿੱਚ ਜੋ ਪਰਮਾਤਮਾ ਨੇ ਦਿੱਤਾ ਹੈ। ਜਿਸ ਦਿਨ ਤੈਨੂੰ ਜੋ ਪਰਮਾਤਮਾ ਨੇ ਦਿੱਤਾ ਹੈ, ਉਹਦੇ ਵਿੱਚ ਖੁਸ਼ੀ ਰਹਿਣ ਦੀ ਯਾਦ ਆ ਗਈ, ਤੂੰ ਸਮਝ ਲਈਂ ਉਹਦੇ ਗੀਤ ਗਾ ਰਿਹਾ ਹੈ, ਤੈਨੂੰ ਗਾਣਾ ਆ ਗਿਆ ਹੈ। ਇਹ ਗਾਣਾ ਜੇ, ਇਹ ਨਹੀਂ ਕਿ ਬੱਚੇ ਨੇ ਸ਼ਬਦ ਪੜ੍ਹਿਆ ਤੇ ਇਹ ਪਾਰ ਉਤਾਰਾ ਤੇ ਮੇਰਾ ਰਹਿ ਗਿਆ। ਨਹੀਂ, ਨਹੀਂ, ਉਹ ਪਾਰ ਉਤਾਰਾ ਤੇ ਸਭ ਦਾ ਹੀ ਹੋਣਾ ਹੈ, ਪਰ ਉਸ ਗਾਉਣ ਦੇ ਨਾਲ ਉਸ ਵਰਡ ਨੂੰ ਵੀ ਸਮਝ ਆਵੇ। ਜਿਸ ਤਰ੍ਹਾਂ ਪਾਣੀ ਰਜ਼ਾ ਵਿੱਚ ਚੱਲ ਰਿਹਾ, ਦੱਸੋ ਸੂਰਜ ਕਦੀ ਭੁੱਲ ਗਿਆ ਹੋਵੇ ਕਿ ਅੱਜ ਮੈਂ ਨਿਕਲਣਾ ਨਹੀਂ ਹੈ? ਨਿਕਲਦਾ ਨਾ ਟਾਈਮ ਸਿਰ, ਜੋ ਉਹਦਾ ਟਾਈਮ ਹੈ। ਪਾਣੀ ਜਿਵੇਂ ਜਾ ਰਿਹਾ ਹੈ, ਹੜ੍ਹ ਆਉਂਦੇ ਨੇ, ਉਹ ਆਪ ਨਹੀਂ ਕਰ ਰਿਹਾ। ਫਰੀਦ ਸਾਹਿਬ ਕਹਿੰਦੇ ਨਾ, ਫਰੀਦਾ ਕੰਧੀ ਵਹਿਣ ਨਾ ਢਾਏ ਤੋ ਭੀ ਲੇਖਾ ਦੇਵਣਾ। ਜਦੋਂ ਫਰੀਦ ਸਾਹਿਬ ਨੇ ਵੇਖਿਆ ਨਦੀ ਏ ਬੜੇ ਹੀ
ਢਾਹ ਲਾ ਰਹੀ ਹੈ।
ਢਾਹ ਲਾ ਦਿੱਤੀ ਉਹਨੇ। ਜਿਸ ਤਰ੍ਹਾਂ ਜਦੋਂ ਬਾੜ੍ਹ ਆਂਦੀ ਏ, ਫਲੱਡ ਆਂਦਾ ਹੈ, ਤੇ ਕਈ ਘਰ, ਕਈ ਜਾਨੀ ਮਾਲੀ ਨੁਕਸਾਨ ਹੋ ਗਏ, ਮੰਦਰ ਢਾਹ ਦਿੱਤੇ, ਬੜਾ ਕੁਝ ਢਾਹ ਦਿੱਤਾ। ਤੇ ਫਰੀਦ ਸਾਹਿਬ ਦੇ